ਫਾਜ਼ਿਲਕਾ ਦੇ ਸਰਹੱਦੀ ਪਿੰਡਾਂ 'ਚ ਬੀਤੇ ਦਿਨੀ ਹੜ੍ਹਾਂ ਦੌਰਾਨ ਕਈ ਗਰੀਬ ਪਰਿਵਾਰਾਂ ਦੇ ਮਕਾਨ ਡਿੱਗ ਗਏ ਸਨ ਅਤੇ ਕਈ ਪਰਿਵਾਰਾਂ ਦੇ ਮਕਾਨਾਂ ਦਾ ਭਾਰੀ ਨੁਕਸਾਨ ਹੋ ਗਿਆ ਸੀ। ਇਸ ਤੋਂ ਬਾਅਦ ਵੀ ਸਾਰੇ ਪੀੜਤ ਪਰਿਵਾਰ ਅਜੇ ਤੱਕ ਮੁਆਵਜ਼ੇ ਦੀ ਉਡੀਕ 'ਚ ਬੈਠੇ ਹਨ। ਇਸੇ ਤਰ੍ਹਾਂ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ ਨਿਵਾਸੀ ਪੀੜਤ ਪਰਿਵਾਰ ਵੀ ਮਕਾਨਾਂ ਦੇ ਨੁਕਸਾਨ ਦੇ ਮੁਆਵਜ਼ੇ ਦੀ ਉਡੀਕ 'ਚ ਬੈਠੇ ਹਨ। ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਹੜ੍ਹ ਦੇ ਕਰੀਬ ਤਿੰਨ ਮਹੀਨੇ ਬੀਤ ਜਾਣ ਦੇ ਬਾਵਜੂਦ ਉਹਨਾਂ ਦੇ ਨੁਕਸਾਨੇ ਮਕਾਨਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ ਹੈ, ਜਿਸ ਕਾਰਨ ਉਹ ਖੁੱਲ੍ਹੇ ਅਸਮਾਨ ਹੇਠ ਜਾਂ ਟੁੱਟੇ ਹੋਏ ਕਮਰਿਆਂ ਵਿੱਚ ਰਹਿਣ ਲਈ ਮਜਬੂਰ ਹਨ। ਇਸ ਤੋਂ ਇਲਾਵਾ ਪੀੜਤ ਪਰਿਵਾਰਾਂ ਨੇ ਹੋਰ ਵੀ ਬਹੁਤ ਸਾਰੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਹਨ। ਪੀੜਤ ਪਰਿਵਾਰਾਂ ਨੇ ਸਰਕਾਰ ਤੋਂ ਉਹਨਾਂ ਦੇ ਨੁਕਸਾਨੇ ਮਕਾਨਾਂ ਦਾ ਬਣਦਾ ਮੁਆਵਜ਼ਾ ਤੁਰੰਤ ਦੇਣ ਤੋਂ ਇਲਾਵਾ ਬਾਕੀ ਮੁਸ਼ਕਲਾਂ ਦੇ ਜਲਦੀ ਹੱਲ ਕਰਨ ਦੀ ਮੰਗ ਕੀਤੀ ਹੈ।
ਮੇਰਾ ਨਾਮ ਹੈ ਗੁਰਮੀਤ ਸਿੰਘ, ਗੁਲਾਬਾ ਪੈਣੀ ਵੱਲਾ ਠਾੜ ਹੈ ਤੇ ਪਾਣੀ ਨਾਲ ਡੁੱਬਿਆ, ਕੋਈ ਸੁਣਾਈ ਨਹੀਂ ਕਰਦਾ ਗਾ। ਇਸ ਕਰਕੇ ਦੂਜੇ ਆਪਣੇ ਨੂੰ ਅਪੀਲ ਹੈਗੀ ਮੁੱਖ ਮੰਤਰੀ ਨੂੰ। ਇੱਥੇ ਡਿੱਗਿਆ ਗਾਡਰ ਪਵਾਇਆ ਪਹਿਲਾ ਨੰਬਰ 'ਤੇ, ਛੋਟੇ ਬੱਚੇ ਗਏ ਔਰ ਪਾਣੀ ਦਿਆਰ ਤੇ ਮੀਂਹ ਨਾਲ ਹੀ ਡਿੱਗਾ, ਉਹ ਤਾਂ ਪਾਣੀ ਦੇ ਵਿੱਚ ਹੀ ਡਿੱਗਿਆ ਸੀ। ਜਾਂ ਦੂਜੇ ਆਪਣਾ ਕਬਾਏ ਵਾਲਾ ਵੀ ਆਇਆ ਸੀ, ਸੋਨਾ ਵੀ ਦੂ ਆਇਆ ਹੈ ਤੇ ਕਿਸੇ ਨੇ ਸੁਣਾਈ ਨਹੀਂ ਕੀਤੀ। ਲਿਸਟ ਵਿੱਚ ਵੀ ਨਾ ਕੋਈ ਆ ਕਿਸੇ ਤਰ੍ਹਾਂ ਦਾ। ਫੋਟੋ ਵੀ ਲੈ ਗਏ ਸਾਰੀ ਤਰ੍ਹਾਂ ਦੇ, ਦੋ ਦੋ ਵਾਰੀ ਲੈ ਗਏ ਨੇ, ਉਹ ਦੇਖਭਾਲ ਵੀ ਕਰ ਗਏ ਨੇ, ਪਰ ਫਿਰ ਵੀ ਹਾਲੇ ਨਹੀਂ ਆਇਆ। ਘਰੇ ਤੇ ਹੈਗੇ ਨੇ ਦੋ ਤਿੰਨ ਭਾਈ ਹੈਗੇ ਆ, ਮਾਂ ਬਾਪ ਮਰਾ ਪਿਆ ਤੇ ਦੋ ਭਾਈ ਵੱਖਰੇ ਹੈਗੇ ਆ। ਰੋਟੀ ਪਾਣੀ ਅਸੀਂ ਬਣਾ ਦੇਈਦਾ ਹੈ। ਨੁਕਸਾਨ ਇੱਥੇ ਬਹੁਤ ਹੋਇਆ ਔਰ ਪਿੱਛੇ ਬਾਹਰ ਵੀ ਬਹੁਤ ਹੋਇਆ। ਬਾਹਰ ਵੀ ਕੋਈ ਨਹੀਂ ਦੇਖਭਾਲ ਕਰਦਾ ਹੈਗਾ। ਬਾਹਰ ਹੀ ਸਾਰਾ ਪਾਣੀ ਖੜਾ, ਸਮਾਨ ਹੀ ਲੁੜ੍ਹ ਗਿਆ। ਦੋ ਗਾਡਰ ਚੱਕ ਕੇ ਘਰੇ ਲੈਂਦੇ ਆ। ਸਾਨੂੰ ਮਕਾਨ ਮਿਲ ਜਾਵੇ ਛੋਟੇ ਭਾਈਆਂ ਦਾ ਤੇ ਪਾਣੀ ਪੈਲੀ ਕੱਚੀ ਹੈਗੀ, ਪੈਲੀ ਪੱਕੀ ਕੀਤੀ ਜਾਵੇ। ਮੁਆਵਜ਼ਾ ਨਹੀਂ ਮਿਲਦਾ, ਪੈਲੀ ਕੱਚੀ ਹੋ ਗਈ ਦੋ ਹਜ਼ਾਰ ਸੱਤ ਵਿੱਚ। ਵਾਅਦਾ ਕੀਤਾ ਗਿਆ ਵੀ ਦੇਵਾਂਗੇ, ਤੇ ਹੁਣ ਮੰਗ ਕਹਿੰਦੇ ਨੇ ਵੀ ਦੂਜਾ ਹਲਫੀਆ ਬਿਆਨ ਦਿਓ। ਹੁਣ ਦੇਖੋ ਵੀ ਹਲਫੀਆ ਬਿਆਨ ਲੈ ਕੇ ਕੀ ਕੁਛ ਕਰਦੇ ਆ, ਕਿਵੇਂ ਬਸ ਗੱਲਾਂ ਗੱਪਾਂ ਮਾਰ ਕੇ ਹੀ ਬਹਿੰਦੇ ਆ।
ਮੇਰਾ ਨਾਂ ਗੁਰਮੀਤ ਕੌਰ ਹੈ ਤੇ ਸਾਡੇ ਵੀ ਨੁਕਸਾਨ ਬਹੁਤ ਹੋ ਗਿਆ ਹੈ ਤੇ ਨੁਕਸਾਨ ਹੋਣ ਕਾਰਨ ਸਾਡਾ ਆਪ ਦੇ ਵੀ ਸਮਾਨ ਸਾਰਾ ਵੀ ਬਾਹਰ ਹੀ ਪਿਆ ਹੈਗਾ, ਬੱਚੇ ਵੀ ਬਾਹਰ ਸੌਂਦੇ ਨੇ ਸਾਡੇ ਘਣੇ। ਤਾਂ ਸਾਨੂੰ ਵੀ ਸਹਾਇਤਾ ਬਹੁਤ ਬਹੁਤ ਕੀਤੀ ਜਾਵੇ। ਇਹਦੇ ਵਿੱਚ ਪੇਟੀ ਵੀ ਟੁੱਟ ਗਈ, ਬੈੱਡ ਵੀ ਟੁੱਟਾ ਪਿਆ, ਸਾਰ ਚ ਵਾਹ ਵੀ ਹੋ ਗਿਆ। ਰਸੋਈ ਵਾਲਾ ਸਮਾਨ ਵੀ ਘਣਾ ਹੀ ਹੋ ਗਿਆ ਹੈ, ਡਿੰਗੇ ਭਾਂਡੇ ਟਿੰਡਰ ਸਾਰਾ ਹੀ ਹੋ ਗਿਆ। ਮਸ਼ੀਨ ਵੀ ਕੱਪੜੇ ਵਾਲੀ ਟੁੱਟ ਗਈ ਸਾਰੇ ਵੀ। ਸਾਡੇ ਪੱਖਾ ਵੀ ਇੱਕ ਟੁੱਟਾ ਪਿਆ, ਉਹ ਵੀ ਅੰਦਰ ਹੀ ਸਾਡੇ ਅੰਦਰ ਹੀ ਬਾੜ ਹੋਇਆ ਪਿਆ, ਅੰਦਰ ਹੀ ਪਿਆ ਹੈ। ਇੱਕ ਬਾਹਰ ਖੇਤ ਹੈ, ਇੱਕ ਘਰੇ ਹੈ। ਦੋ ਕਮਰਿਆਂ ਦਾ ਨੁਕਸਾਨ ਹੋਇਆ ਹੈ। ਕੱਚੀਆਂ ਛੱਤਾਂ ਹੈ। ਮੋਦੀ ਸਾਹਿਬ ਵੀ ਕਹਿੰਦਾ ਵੀ ਪ- ਪੱਕੀਆਂ ਪਾ ਤੇ ਦੇਵਾਂਦੇ। ਇਹਨੇ ਵੀ ਕਿਹਾ ਸੀ, ਐਮਐਲਏ ਸਾਹਿਬ ਨੇ ਵੀ ਕਿਹਾ ਵੀ ਜਿਨ੍ਹਾਂ ਦੀ ਕੱਚੀਆਂ ਛੱਤਾਂ ਨੇ ਪੱਕੀਆਂ ਕਰ ਦੇਵਾਂਦੇ, ਤਾਂ ਅੱਜ ਤੱਕ ਹਾਲ ਹੀ। ਚਲੋ ਅਸੀਂ ਸੱਤ ਜੀ ਰਹਿੰਦੇ, ਇੱਕ ਇੱਕ ਕਮਰੇ ਵਿੱਚ। ਪਰਿਵਾਰ ਬਣ ਜਾਂਦੇ, ਦੋ ਵੀ ਮੇਰੇ ਦੇਵਰ ਨੇ ਤੇ ਦੋ ਜੀ ਅਸੀਂ, ਦੋ ਤਿੰਨ ਬੱਚੇ ਨੇ। ਇਹੀ ਕਰਨਾ ਹੈ ਵੀ ਸਾਡਾ ਮਕਾਨ ਆ ਜਾਵਣ, ਸਾਡੇ ਮੁਆਵਜ਼ਾ ਆ ਜਾਵੇ ਤੇ ਬਸ।
ਸਾਡਾ ਦੋ ਹਜ਼ਾਰ ਤੇਈ ਵਿੱਚ ਵੀ ਕੋਠੇ ਇਸ ਤਰ੍ਹਾਂ ਡਿੱਗੇ ਸੀ ਪਾਣੀ ਵਿੱਚ, ਹੁਣ ਇਸ ਵਾਰੀ ਫੇਰ ਡਿੱਗੇ, ਕੋਈ ਸੁਣਵਾਈ ਨਹੀਂ ਹੋਈ। ਦੋ ਹਜ਼ਾਰ ਸੱਤ ਪੈਲੀਆਂ ਕੱਚੀਆਂ ਤੇ ਉਹ ਵੀ ਨਹੀਂ ਪੱਕੀ ਇਹਨਾਂ ਕੀਤੀ। ਪੈਲੀ ਗਹਿਣੇ ਰੱਖ ਦੇ ਠੇਕੇ ਦੇ ਦੂ ਕੇ ਪੈਲੀ ਪੱਕੀ ਕਰਵਾਈ ਸੀ, ਬਹੁਤ ਗਰੀਬੀ ਵਿੱਚ ਕਰਵਾਈ ਸੀ ਤੇ ਹਾਲੀ ਕੋਈ ਸੁਣਵਾਈ ਨਹੀਂ ਹੋ ਰਹੀ। ਕੋਠਿਆਂ ਨਹੀਂ ਦਿੰਦਾ, ਕੋਈ ਮੁਆਵਜ਼ੇ ਦੀ ਸੁਣਵਾਈ ਹੋਈ। ਉਹਨਾਂ ਦੇ ਪਾਵਾਂਗੇ ਕੱਚੀ ਤੇ ਪਰ ਨਹੀਂ ਪਾ ਰਹੇ। ਇਹਨੂੰ ਤਿੰਨ ਮਹੀਨੇ ਹੋਈ ਚੱਲੇ ਪਾਣੀ ਆਏ ਨੂੰ, ਤਿੰਨ ਤੋਂ ਵੀ ਚਾਰ ਹੋਈ ਗਏ। ਪੈਸੇ ਲੈਂਦੇ ਸੀ ਨਾ ਵਿੱਚੋਂ ਜਈ ਦੇ ਵਿੱਚੋਂ, ਜਈ ਹੋ ਗਏ, ਕਿਵੇਂ ਪੈਂਚ ਹੋ ਗਏ, ਵਿੱਚੋਂ ਮੈਂਬਰ ਹੋ ਗਏ, ਚੋਂ ਖਾਣ ਕਿੰਨਾ ਪਾਣੀ ਹੋਵੇ। ਆਂਦਾ ਪੈਸੇ ਦੋਗੇ, ਦੋ ਪਾਣ ਪਵਾ ਦੇਵਾਂ ਦਾ, ਅੱਸੀ ਹਜ਼ਾਰ ਰੁਪਇਆ ਲਵਾਂ ਦਾ, ਦੋਵਾਂ ਦਾ ਪਾ ਦੇਵਾਂਗਾ, ਕੁਆਰਿਆਂ ਦਾ ਵੀ ਤੇ ਕੱਚ ਕੁਆਰਿਆਂ ਦਾ। ਆਂਦਾ ਕੋਠਾ ਨਹੀਂ ਪੈਣਾ ਵੋਟ, ਫਿਰ ਕੁਆਰਿਆਂ ਦੀ ਮੰਤਰੀ ਵੋਟ ਗਵਣ, ਆਂਦਾ ਕੁਆਰਿਆਂ ਦੀ ਵੀ ਪੈਂਚ ਮੈਂਬਰ ਵੀ ਫਿਰ ਕੁਆਰਿਆਂ ਦੀ ਵੋਟ ਨਾ ਗਵਣ। ਫਿਰ ਇਹੀ ਮੈਂ ਨਾ, ਸਾਡਾ ਕੁਆਰਿਆਂ ਦਾ ਕੰਮ ਨਹੀਂ ਹੋਣਾ। ਸਾਡਾ ਮਾਂ ਪਿਓ ਮੁੱਕਾ ਹੋਇਆ, ਸਾਡੀ ਕੋਈ ਮਦਦ ਨਹੀਂ ਕਰ ਸਕਦਾ। ਤੁਹਾਡਾ ਧੰਨਵਾਦ ਮੀਡੀਆ ਆਏਗਾ, ਸਾਡੀ ਆਵਾਜ਼ ਉਠਾਓਗੇ। ਹੋਰ ਬੜੇ ਮੰਗੇ ਨੇ, ਪਰ ਉਹਨਾਂ ਦੇ ਦਿੱਤੇ ਕਿੰਨੋ ਕੋ ਹੈਗੇ ਆ। ਉਹ ਉਹ ਆਂਦੇ ਵੀ ਕੰਮ ਹੋ ਗਿਆ, ਤੁਸੀਂ ਅੱਧ ਗੱਲ ਵੈ, ਸਾਡਾ ਕੰਮ ਹੋਣਾ ਚਾਹੀਦਾ ਹੈ। ਉਹ ਤਿਆਰੀ ਕਰਨੇ ਮੇਰਾ ਤੇ ਪੇਸ਼ਨ ਹੋਇਆ ਜੀ, ਪੱਚੀ ਹਜ਼ਾਰ ਰੁਪਇਆ ਵਿਆਜ ਕੇ ਫੜ ਕੇ ਆਇਆ ਸੀ ਮੈਂ। ਦੋ ਢਾਈ ਮਹੀਨੇ ਮੇਰੇ ਕੋਲ ਕੰਮ ਨਹੀਂ ਹੋਣਾ। ਵੇਖੋ, ਹਾਲੀ ਜ਼ਖਮ ਹੈਗਾ ਕੱਚਾ, ਤੁਰ ਵੀ ਨਹੀਂ ਸਕਦਾ ਕਰਨ ਦੀ ਵੀ ਕੰਮ ਕਰ ਲਾਂ ਜਾਂ ਮਜ਼ਦੂਰੀ ਕਰ ਲਾਂ। ਇਹ ਮੇਰੇ ਦੋ ਭਾਈ ਸੀ, ਉਹਨਾਂ ਦੇ ਸਾਰੇ ਮੈਂ ਥੋੜ੍ਹਾ ਜਿਹਾ ਖਾ ਪੀ ਰਿਹਾ, ਰੋਟੀ ਉਹ ਦੇ ਰਿਹਾ ਵੱਡਾ ਬੇਲੀ, ਬਾਕੀ ਦੋ ਕੁਆਰੇ ਹੈ। ਛੋਟਾ ਬੇਲੀ ਘਰੇ ਰਹਿੰਦਾ, ਮੈਂ ਇੱਥੇ ਰਹਿੰਦਾ। ਫਿਰ ਆਪੋ ਆਪ ਵੀ ਥਾਂ ਹੈਗੀ ਹੈ। ਸਾਡੀ ਵੀ ਸਹਾਇਤਾ ਕੀਤੀ ਜਾਵੇ ਜੀ, ਕੁਰਾਨਾ ਦੀ ਕੀਤੀ ਜਾਵੇ ਤੇ ਮੁਆਵਜ਼ਾ ਪਿਆ ਜਾਵੇ ਜੀ, ਪੈਲੀ ਪੱਕੀ ਕੀਤੀ ਜਾਵੇ। ਇਹ ਤਿੰਨ ਕੰਮ ਤੇ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ ਤੇ ਇੱਕ ਬੁੱਢਾ ਦਰਿਆ ਬੱਝਾ ਜਾਵੇ ਜੀ ਕੋਈ ਪੱਥਰਾਂ ਦਾ। ਇੰਨਾ ਪਾਣੀ ਗਿਆ ਹੈ, ਨਹੀਂ ਗਿਆ ਪਾਣੀ ਦੇ ਵਿੱਚ ਸਾਨੂੰ ਆਉਣਾ ਚਾਹੀਦਾ ਸੀ, ਪਰ ਉਹ ਨਹੀਂ ਆਏ।
ਕਮਰਾ ਮੇਰੇ ਵੱਡੇ ਭਾਈ ਦਾ ਹੈ, ਗਿਰ ਗਿਆ ਥੱਲੇ, ਬੱਚੇ ਆਏ ਨੇ, ਅਸੀਂ ਤਾਂ ਸੱਟਾਂ ਵੀ ਲੱਗ ਗਏ, ਮਸੇ ਬਾਹਰ ਨਿਕਲੇ ਆਏ।
ਖਿੱਚ ਕੇ ਮਸ
ਮੰਨ ਲੈ ਕਮਰਾ ਵੀ ਨਹੀਂ ਆਇਆ ਸਾਡਾ ਤਾਂ ਕੁਛ ਨਹੀਂ ਤੇ ਬ- ਕੋਈ ਭਗਵੰਤ ਮਾਨ ਸੁਣਦਾ ਨਾ ਸੋਹਣਾ ਸੁਣਦਾ, ਗੱਲਬਾਤ ਕੋਈ ਨਹੀਂ, ਜਾਣ ਲਾਰਾ ਲਾ ਤੇ ਨਿਕਲ ਜਾਂਦੇ ਨੇ।
ਆ ਤੇ ਬਣਨਾ ਚਾਹੀਦਾ ਏ।
ਤੇ ਕਮਰਾ ਦਾ ਆਉਣਾ ਚਾਹੀਦਾ। ਕਿੰਨੇ ਸਾਲ ਹੋ ਗਏ ਕਮਰਾ ਦਾ ਆਇਆ ਨਹੀਂ, ਕੱਚੇ ਹੀ ਹੈ। ਦੋ ਵਿਚਾਰੇ ਤਿੰਨ ਕੁੜੀਆਂ ਨੇ, ਇੱਕ ਮੁੰਡਾ ਹੈ ਤੇ ਛੋਟਾ ਜਿਹਾ ਸੰਦਰੇ ਸੰਦਰੇ ਸੌਂਦੇ ਨੇ, ਡਿੱਗੇ ਹੋਏ ਵਿੱਚ ਕਮਰਾ ਹੈ।
ਸੱਟਾਂ ਵੇ ਫੇਰ ਤੇ ਲੱਗ ਗਈਆਂ ਸੀ, ਕੋਈ ਆ ਸਿਰ ਤੇ ਵੀ ਲੱਗ ਗਈਆਂ ਸੀ ਤੇ ਦਵਾਈਆਂ ਕਰਾ ਕਰਾ ਕੇ ਮਸੇ ਵੀ ਸੈੱਟ ਹੋਏ ਆ। ਬੱਚਿਆਂ ਨੂੰ ਰੌਲਾ ਪਾ ਤੇ ਮੁੜ ਅਸੀਂ ਆਖਿਆ ਵੀ ਇਹਨਾਂ ਨੂੰ ਖਿੱਚੀਏ ਬਾਹਰ।
ਨਾਲ ਗੁਆਂਢ ਅਸੀਂ ਆਣਾ ਤੇ ਮੇਰਾ ਭਾਈ ਵੱਡਾ ਹੈ।
ਅਟਲ ਤੋਂ ਇੱਟਾਂ ਜੋ ਡਿੱਗ ਪਈਆਂ, ਬਾਹਰਲੇ ਡਿੱਗ ਪਏ, ਪਰ ਤਾਂ ਇਹਨਾਂ ਨੂੰ ਖਿੱਚ ਖੂਚ ਲਿਆ ਹਬ ਨੂੰ ਵੀ ਮੈਂ ਅੰਦਰ ਮੈਥੋਂ ਕਾਹਦੀ ਭੱਜ ਕੇ ਨਿਕਲਾ ਨਹੀਂ ਗਿਆ।
ਹਾਂ, ਬੱਚੇ ਹੈਗੇ ਆ, ਵੱਡੇ ਭਾਈ ਤਾਂ ਬਾਹਰ ਨਿਕਲ ਪਏ ਨੇ। ਟੱਟਾ ਵੱਜੀ ਹੈ, ਕੋਈ ਮਕਾਨ ਨਹੀਂ ਨਾ।
ਟੁੱਟਾ ਵਾ ਵੀ ਅਜੇ ਇਹਦਾ ਮਨਜ਼ੂਰ ਨਹੀਂ ਕਰ ਰਹੇ। ਮੁਆਵਜ਼ੇ ਦੀ ਮੰਗ ਘੱਟ ਤੋਂ ਘੱਟ ਲੱਖ ਡੇਢ ਤਾਂ ਜ਼ਰੂਰੀ ਹੈ।